ਭਰਾ ਰਿਸ਼ਤੇਦਾਰੀਆਂ 'ਚ ਬੰਦਾ ਨਾ ਉਂਗਲੀ ਵਿੱਚ ਪਾ ਕੇ ਮਾਲਾ ਫੇਰ ਰਿਹਾ ਹੁੰਦਾ, ਇਸ ਤਰ੍ਹਾਂ ਗੱਲਾਂ ਸਾਡੇ ਨਾਲ ਕਰੀ ਜਾਂਦਾ। ਜਾਂ ਤੇ ਉਹ ਰੱਬ ਨੂੰ ਭੁਲੇਖਾ ਦੇ ਰਿਹਾ ਤੇ ਫਿਰ ਜਾਂ ਸਾਨੂੰ ਭੁਲੇਖਾ ਦੇ ਰਿਹਾ, ਇੱਕ ਪਾਸੇ ਤਾਂ ਭੁਲੇਖਾ ਦੇ ਹੀ ਰਿਹਾ ਹੈ। ਜੇ ਤੇ ਮਾਲਾ ਘੁਮਾਉਂਦਿਆਂ ਘੁਮਾਉਂਦਿਆਂ ਉਹ ਬੰਦਾ ਸਾਡੇ ਨਾਲ ਗੱਲਾਂ ਕਰ ਰਿਹਾ ਹੈ ਤੇ ਫਿਰ ਉਹ ਕਿਤੇ ਨਾ ਕਿਤੇ ਸਾਨੂੰ ਭੁਲੇਖਾ ਦੇ ਰਿਹਾ ਹੈ ਕਿ ਮੈਂ ਰੱਬ ਨਾਲ ਜੁੜਿਆ। ਤੇ ਜੇ ਸੱਚਮੁੱਚ ਹੀ ਉਹ ਸਾਡੀਆਂ ਗੱਲਾਂ ਨਾਲ ਜੁੜਿਆ ਹੋਇਆ ਤੇ ਮਾਲਾ ਘੁਮਾ ਰਿਹਾ, ਫਿਰ ਉਹ ਰੱਬ ਨੂੰ ਭੁਲੇਖਾ ਦੇ ਰਿਹਾ। ਤੇ ਰੱਬ ਇਦਾਂ ਦਾ ਨਹੀਂ ਜਿਹੜਾ ਭੁਲੇਖੇ ਖਾ ਜਾਵੇਗਾ। ਅਕਾਲ ਪੁਰਖ ਇਦਾਂ ਦਾ ਨਹੀਂ ਹੈ ਕਿ ਜਿਹੜਾ ਕਿਸੇ ਦੇ ਇਦਾਂ ਦੇ ਵਿਖਾਵੇ ਦੇ ਨਾਲ ਭੁਲੇਖਾ ਖਾ ਕੇ ਤੇ ਉਹ ਸੋਚੇ ਵੀ ਇਹ ਬੰਦਾ ਬੜਾ ਭਗਤ ਹੈ ਮੇਰਾ ਰੱਬ ਦਾ, ਇਹ ਨਾਮ ਜਪ ਰਿਹਾ ਹੈ, ਰਾਤ ਦਿਨ ਜਪਦਾ, ਮੈਨੂੰ ਚੇਤੇ ਕਰਦਾ ਰਹਿੰਦਾ ਹੈ। ਇਦਾਂ ਦਾ ਭੁਲੇਖਾ ਅਕਾਲ ਪੁਰਖ ਵਾਹਿਗੁਰੂ ਕਦੇ ਵੀ ਨਹੀਂ ਖਾਂਦਾ। ਸੋ ਮੈਂ ਜਿਹੜੀ ਬੇਨਤੀ ਕਰਨ ਲੱਗਾ, ਜੇ ਮਨੁੱਖ ਤੂੰ ਮਾਲਾ ਹੀ ਫੇਰ ਰਿਹਾ ਹੈ ਤੇ ਕਬੀਰ ਸਾਹਿਬ ਕਹਿੰਦੇ ਆਪਣੀ ਰਸਨਾ ਦੀ ਮਾਲਾ ਬਣਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਆਪਣੀ ਮਾਲਾ ਇਦਾਂ ਦੀ ਬਣਾ ਲੈ ਕਿ ਤੇਰੀ ਰਸਨਾ ਤੋਂ ਅਕਾਲ ਪੁਰਖ ਵਾਹਿਗੁਰੂ ਕਦੇ ਵਿਸਰੇ ਹੀ ਨਾ, ਕਦੇ ਭੁੱਲੇ ਹੀ ਨਾ, ਤੇਰੀ ਰਸਨਾ ਜਪਦੀ ਰਹੇ, ਇਦਾਂ ਦੀ ਮਾਲਾ ਤਿਆਰ ਕਰ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਬਿਸਰਾਮ। ਕਹਿੰਦੇ ਇਦਾਂ ਦੀ ਮਾਲਾ ਬਣਾ, ਇਦਾਂ ਦੀ ਮਾਲਾ ਬਣਾ ਕਿ ਤੈਨੂੰ ਰੱਬ ਵਿਸਰੇ ਨਾ, ਤੂੰ ਰਾਤ ਦਿਨ ਆਪਣੀ ਰਸਨਾ ਨੂੰ ਹੀ ਮਾਲਾ ਬਣਾ ਲੈ, ਰਸਨਾ ਨਾਲ ਜਪਦਾ ਰਹਿ, ਤੇਰੀ ਇਹੋ ਹੀ ਮਾਲਾ ਹੈ, ਤੈਨੂੰ ਵੱਖਰੀ ਮਾਲਾ ਲੈਣ ਦੀ ਲੋੜ ਨਹੀਂ। ਬੰਦਾ ਕਰਮ ਕਰ ਰਿਹਾ, ਮਾਲਾ ਦੇ ਮਣਕੇ ਘੁਮਾ ਰਿਹਾ ਹੈ, ਗਿਣ ਰਿਹਾ ਹੈ, ਪਰ ਉਸ ਕਰਮ ਦੇ ਵਿੱਚ ਸੁਰਤ ਨਹੀਂ ਟਿਕੀ ਹੋਈ, ਉਹਦੀ ਸੁਰਤ ਕਿਤੇ ਹੋਰ ਤੁਰੀ ਜਾ ਰਹੀ। ਗੁਰੂ ਬਾਣੀ ਦੀ ਪੋਥੀ ਪ੍ਰਕਾਸ਼ ਕਰਕੇ ਬੰਦਾ ਪੜ੍ਹ ਰਿਹਾ ਹੈ, ਸ਼ਬਦ ਗਾ ਰਿਹਾ ਹੈ, ਗੁਰਬਾਣੀ ਗਾ ਰਿਹਾ ਹੈ, ਗੁਰਬਾਣੀ ਪੜ੍ਹ ਰਿਹਾ ਹੈ, ਸੁਰਤ ਕਿਤੇ ਹੋਰ ਪਹੁੰਚੀ ਹੋਈ ਹੈ। ਜਿਹੜਾ ਕਰਮ ਕਰ ਰਿਹਾ ਹੈ ਉਹਦੇ ਵਿੱਚ ਸਫਲਤਾ ਤਾਂ ਨਹੀਂ ਮਿਲ ਰਹੀ ਕਿਉਂਕਿ ਤੇਰਾ ਧਿਆਨ ਇਕਾਗਰ ਨਹੀਂ, ਸੁਰਤ ਉੱਥੇ ਨਹੀਂ। ਤੇ ਜਿਸ ਕੰਮ ਵਿੱਚ ਮੈਂ ਪਹਿਲੋਂ ਬੇਨਤੀ ਕੀਤੀ, ਜਿਸ ਕੰਮ ਵਿੱਚ ਸਾਡੀ ਸੁਰਤ ਨਹੀਂ ਨਾ, ਉਹਦੇ ਵਿੱਚ ਕਦੇ ਸਫਲ ਨਹੀਂ ਹੋਵਾਂਗੇ। ਤੇ ਸਫਲ ਹੋਣ ਦੇ ਲਈ ਸੁਰਤ ਦਾ ਟਿਕਣਾ ਬੜਾ ਜ਼ਰੂਰੀ ਹੈ, ਧਿਆਨ ਦਾ ਟਿਕਣਾ ਬੜਾ ਜ਼ਰੂਰੀ ਹੈ। ਦੁਨੀਆ ਵਿੱਚ ਜਿਹੜੇ ਲੋਕ ਸਫਲ ਨੇ ਨਾ, ਉਹਨਾਂ ਨੂੰ ਕਦੇ ਪੁੱਛੋ ਵੀ ਤੁਹਾਡੀ ਸਫਲਤਾ ਦਾ ਰਾਜ਼ ਕੀ ਹੈ, ਤੁਹਾਡੀ ਸਫਲਤਾ ਦੇ ਪਿੱਛੇ ਸਟਰਗਲ ਕਿੰਨੀ ਹੈ, ਤੁਹਾਡੀ ਮਿਹਨਤ ਕਿੰਨੀ ਹੈ, ਤੁਹਾਡੀ ਤੁਸੀਂ ਕੀ ਮੁਸ਼ੱਕਤ ਕੀਤੀ ਹੈ ਇੱਥੋਂ ਤੱਕ ਪਹੁੰਚਣ ਲਈ, ਉਹਨਾਂ ਨੂੰ ਪੁੱਛ ਕੇ ਵੇਖੋ। ਉਹ ਕਹਿੰਦੇ ਸਾਰੀ ਸਾਰੀ ਰਾਤ ਰਾਤ ਬਹਿ ਕੇ ਪੜ੍ਹਦੇ ਰਹੇ, ਦੋ ਦੋ ਵਜੇ ਤੱਕ ਪੜ੍ਹਦੇ ਰਹੇ, ਤਿੰਨ ਤਿੰਨ ਵਜੇ ਤੱਕ ਤੜਕੇ ਤੱਕ ਪੜ੍ਹਦੇ ਰਹੇ।
ਇੱਕ ਪਲ ਵੀ ਅੱਖ ਜਿਹੜੀ ਸੀ ਲੱਗ ਲੱਗਦੀ ਸੀ ਤਾਂ ਫੇਰ ਉੱਠ ਪੈਂਦਾ ਸੀ, ਉੱਠ ਕੇ ਕਿਤਾਬ ਪੜ੍ਹੀਦੀ ਸੀ, ਪੜ੍ਹਦੇ ਸੀ। ਰਤਾ ਨੀਂਦ ਅੱਖਾਂ ਵਿੱਚ ਆਉਂਦੀ ਸੀ, ਫੇਰ ਜਾਗਦੇ ਸੀ। ਇੰਨੀ ਮਿਹਨਤ ਕੀਤੀ ਹੈ ਤਾਂ ਇੱਥੋਂ ਤੱਕ ਪਹੁੰਚੇ। ਕਿਸੇ ਵੀ ਮਨੁੱਖ ਦੀ ਸਫਲਤਾ ਦੇ ਪਿੱਛੇ ਉਹਦੀ ਘਾਲਣਾ ਨੂੰ ਦੇਖਣਾ ਬੜਾ ਜ਼ਰੂਰੀ ਹੈ। ਤੇ ਉਹਦੀ ਘਾਲਣਾ ਕਿਉਂ, ਕਿਵੇਂ ਹੈ, ਕਿੱਦਾਂ ਦੀ ਹੈ, ਉਹਦੀ ਸੁਰਤ ਟਿਕੀ ਹੋਈ ਸੀ, ਉਹਦਾ ਆਪਣੇ ਮਿਸ਼ਨ ਵਿੱਚ, ਆਪਣੇ ਕੰਮ ਵਿੱਚ ਪਿਆਰ ਸੀ, ਮੁਹੱਬਤ ਸੀ। ਜਿਸ ਮਨੁੱਖ ਦੀ ਆਪਣੇ ਕੰਮ ਵਿੱਚ ਮੁਹੱਬਤ ਨਹੀਂ ਨਾ, ਪਿਆਰ ਨਹੀਂ ਹੈ, ਉਹ ਕਦੇ ਉਸ ਕਾਰਜ ਖੇਤਰ ਵਿੱਚ ਸਫਲ ਨਹੀਂ ਹੋ ਸਕਦਾ, ਕਿਉਂਕਿ ਉਹਨੂੰ ਸਫਲ ਹੋਣ ਦੇ ਲਈ ਆਪਣੇ ਕੰਮ ਦੇ ਨਾਲ ਪਿਆਰ ਕਰਨਾ ਪਵੇਗਾ। ਬਹੁਤੇ ਲੋਕ, ਸਾਧ ਸੰਗਤ ਧਿਆਨ ਨਾਲ ਸੁਣਿਓ, ਸਾਡੇ ਜੀਵਨ ਨਾਲ ਜੁੜੀ ਹੋਈ ਗੱਲ ਹੈ। ਬਹੁਤੇ ਲੋਕ ਸਰਵਿਸ ਕਰਦੇ ਨੇ, ਜੌਬ ਕਰਦੇ ਨੇ, ਪਰ ਜੌਬ ਕਰਦੇ ਸਮੇਂ ਆਪਣੇ ਕੰਮ ਤੋਂ ਸੰਤੁਸ਼ਟ ਨਹੀਂ ਹੁੰਦੇ। ਉਹ ਜਾਂਦੇ ਨੇ ਸਮੇਂ ਸਿਰ, ਵਾਪਸ ਆਉਂਦੇ ਨੇ ਛੁੱਟੀ ਕਰਕੇ, ਪਰ ਉਹ ਸੰਤੁਸ਼ਟ ਨਹੀਂ ਆ। ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਵਾਕ ਹੈ, ਸਤਿਗੁਰੂ ਕਹਿੰਦੇ, ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਉਹ ਬੱਧੇ ਹੋਏ, ਅਸੀਂ ਜਾਣਾ ਏ ਸ਼ਾਮਾਂ ਨੂੰ, ਤੁਰਨ ਲੱਗਿਆ ਘਰੋਂ ਟਾਈਮ ਵੇਖਦੇ ਵੀ ਇੰਨੇ ਵਜੇ ਕੰਮ ਤੇ ਜਾਣਾ, ਉਧਰੋਂ ਕੰਮ ਤੋਂ ਟਾਈਮ ਵੇਖਦੇ ਇੰਨੇ ਵਜੇ ਵਾਪਸ ਆਉਣਾ। ਕੰਮ ਤੇ ਕੀ ਕੀਤਾ ਹੈ, ਕਿੱਦਾਂ ਕੰਮ ਕੀਤਾ ਹੈ, ਧਿਆਨ ਲਾ ਕੇ ਕੀਤਾ ਹੈ, ਚੰਗਾ ਕੀਤਾ ਹੈ, ਮਾੜਾ ਕੀਤਾ, ਇਸ ਨਾਲ ਕੋਈ ਤਾਲੁਕ ਨਹੀਂ। ਤਾਲੁਕ ਇਸ ਗੱਲ ਨਾਲ ਹੈ ਜਾਣਾ ਤੇ ਵਾਪਸ ਆਉਣਾ, ਸਵੇਰੇ ਜਾਣਾ, ਸ਼ਾਮਾਂ ਨੂੰ ਵਾਪਸ ਆਉਣਾ। ਮੈਂ ਜਿਸ ਪਾਸੋਂ ਤਨਖਾਹ ਲੈ ਰਿਹਾ, ਜਿਸ ਪਾਸ ਡਿਊਟੀ ਕਰ ਰਿਹਾ, ਮੈਂ ਉਹਨੂੰ ਕੀ ਕਰਕੇ ਦਿੱਤਾ, ਕਿੰਨਾ ਕੰਮ ਕਰਕੇ ਦਿੱਤਾ। ਇਹ ਗੁਰਮਤਿ ਸਿਖਾਉਂਦੀ ਹੈ, ਗੁਰੂ ਗਿਆਨ ਸਿਖਾਉਂਦਾ ਹੈ, ਗੁਰੂ ਬਾਣੀ ਸਿਖਾਉਂਦੀ ਹੈ। ਜਿੱਥੇ ਰਹਿ ਕੇ ਕੰਮ ਕਰ ਰਿਹਾ ਨਾ, ਉਸ ਕੰਮ ਪ੍ਰਤੀ ਵਫਾਦਾਰ ਹੋ ਜਾ, ਤੂੰ ਰੱਬ ਦਾ ਭਗਤ ਹੈ, ਤੂੰ ਅਕਾਲ ਪੁਰਖ ਦਾ ਭੇਜਿਆ ਫਰਿਸ਼ਤਾ ਹੈ। ਜੇ ਤੂੰ ਆਪਣੀ ਡਿਊਟੀ ਪ੍ਰਤੀ ਜ਼ਿੰਮੇਵਾਰ ਹੈ, ਜਿੱਥੇ ਰਹਿ ਰਿਹਾ, ਜਿੱਥੇ ਕੰਮ ਕਰ ਰਿਹਾ ਨਾ, ਆਪਣੇ ਕਾਰਜ ਖੇਤਰ ਦੇ ਵਿੱਚ ਤੂੰ ਇਮਾਨਦਾਰੀ ਨਿਭਾ ਰਿਹਾ, ਤੇ ਤੂੰ ਰੱਬ ਦਾ ਫਰਿਸ਼ਤਾ ਹੈ, ਅਕਾਲ ਪੁਰਖ ਵਾਹਿਗੁਰੂ ਦਾ ਭਗਤ ਹੈ। ਤੇ ਜੇ ਤੇਰੀ ਸੁਰਤ ਵਿੱਚ ਇਹ ਹੈ ਕਿ ਮੈਂ ਜਾਣਾ ਤੇ ਵਾਪਸ ਆ ਜਾਣਾ, ਆਪਣਾ ਕੰਮ ਨਾਲ ਕੋਈ ਮਤਲਬ ਨਹੀਂ, ਕੋਈ ਪਿਆਰ ਨਹੀਂ ਆਪਾਂ ਨੂੰ ਆਪਣੀ ਜੌਬ ਦੇ ਨਾਲ, ਪਿਆਰ ਕਰੋਗੇ ਆਪਣੇ ਕੰਮ ਦੇ ਨਾਲ ਤੇ ਸਫਲ ਹੋਵੋਗੇ। ਬੱਚਾ ਪੈਨ ਕਾਪੀ ਆਪਣੇ ਬੈਗ ਨਾਲ ਪਿਆਰ ਕਰੇਗਾ ਤੇ ਸਫਲ ਹੋਵੇਗਾ, ਆਪਣੀਆਂ ਕਿਤਾਬਾਂ ਨਾਲ ਪਿਆਰ ਕਰੇਗਾ, ਸਫਲ ਹੋਵੇਗਾ। ਅਸੀਂ ਜਿਸ ਕਾਰਜ ਖੇਤਰ ਵਿੱਚ ਜਾ ਕੇ ਕੰਮਕਾਰ ਕਰਦੇ ਹਾਂ, ਉਹਦੇ ਨਾਲ ਮੁਹੱਬਤ ਬਣੇਗੀ ਤੇ ਸਫਲ ਹੋਵਾਂਗੇ। ਜੇ ਸਾਡਾ ਪਿਆਰ ਹੀ ਨਹੀਂ ਬਣਿਆ ਤੇ ਸਾਰੀ ਜ਼ਿੰਦਗੀ ਅਸੀਂ ਇਹੋ ਹੀ ਵੇਖਦੇ ਰਹਿਣਾ ਕਿ ਮੇਰਾ ਮਾਲਕ ਮੇਰੀ ਤਨਖਾਹ ਵਧਾ ਦੇਵੇ, ਮੈਨੂੰ ਮਸਲਾ ਹੀ ਤਨਖਾਹ ਨਾਲ। ਅਸੀਂ ਕਦੇ ਨਹੀਂ ਅੱਗੇ ਵੱਧ ਪਾਵਾਂਗੇ। ਅੱਗੇ ਵਧਣ ਲਈ ਸੁਰਤ ਸਾਡੀ ਉੱਥੇ ਹੋਵੇ ਜਿੱਥੇ ਅਸੀਂ ਬੈਠੇ ਹਾਂ। ਸੁਰਤ ਏਦਾਂ ਨਾ ਹੋਵੇ ਕਿ ਸਰੀਰ ਦਾ ਇੱਕ ਬੁੱਤ ਕਲਬੂਤ ਇੱਥੇ ਬੈਠਾ ਹੋਵੇ, ਅਸੀਂ ਕਿਤੇ ਪਹੁੰਚੇ ਹੋਈਏ।
ਅੱਜ ਧਾਰਮਿਕ ਖੇਤਰ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਮਨੁੱਖ ਫੇਲ ਹੋ ਗਿਆ। ਇਸੇ ਲਈ ਫੇਲ ਹੋ ਗਿਆ, ਧਾਰਮਿਕ ਸਥਾਨਾਂ ਤੇ ਸਰੀਰ ਹੀ ਬਚਦੇ ਨੇ, ਸੁਰਤਾਂ ਤੇ ਕਿਤੇ ਪਹੁੰਚੀਆਂ ਹੁੰਦੀਆਂ। ਧਾਰਮਿਕ ਸਥਾਨਾਂ ਤੇ ਜਾ ਕੇ ਵੇਖੋ ਤੁਸੀਂ, ਸਰੀਰ ਬੈਠੇ ਹੁੰਦੇ ਨੇ, ਸਰੀਰਾਂ ਨੇ ਅੱਖਾਂ ਬੰਦ ਕੀਤੀਆਂ ਹੁੰਦੀਆਂ, ਅੱਖਾਂ ਬੰਦ ਕਰਕੇ ਸੁਰਤ ਕਿਤੇ ਦੀ ਕਿਤੇ ਸੈਰ ਕਰਦੀ ਫਿਰਦੀ। ਜਿਸ